ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ thank you Punjab channel. ਤਾਂ ਜਿੱਥੇ 2022 ਦੀਆਂ ਇਲੈਕਸ਼ਨ ਜਿੱਥੇ ਨੇੜੇ ਆ ਰਹੀਆਂ ਹਨ, ਉੱਥੇ ਹੀ ਸਿਆਸੀ ਮਾਹੌਲ ਵੀ ਗਰਮਾ ਰਿਹਾ ਹੈ। ਤਾਂ ਇਸ ਦੇ ਚਲਦੇ ਗੋਨਿਆਣਾ ਮੰਡੀ ਦੇ ਜੋ ਇੱਕ ਨਗਰ ਕੌਂਸਲ ਦੇ ਕੌਂਸਲਰ ਹਨ ਜਲੰਧਰ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਦੇ ਰੂਪ ਵਿੱਚ ਖੜੇ ਹੋਏ ਸਨ ਅਤੇ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਸੀ, ਪਰ ਉਹਨਾਂ ਨੇ ਕਾਂਗਰਸ ਨੂੰ ਆਪਣਾ ਸਮਰਥਨ ਦਿੱਤਾ ਸੀ। ਤਾਂ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਦੀ ਇੱਕ ਫੋਟੋਜ਼ ਨੇ ਕੁਝ ਜੋ ਫੋਟੋਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਕਰਦੇ ਨਜ਼ਰ ਆ ਰਹੇ ਹਨ ਅਤੇ ਨਾਲ ਹੀ ਆਮ ਆਦਮੀ ਪਾਰਟੀ ਦੀ ਕਿਸੇ ਐਕਟੀਵਿਟੀ ਦੇ ਵਿੱਚ ਵੀ ਉਹ ਨਜ਼ਰ ਆ ਰਹੇ ਹਨ। ਤਾਂ ਲੋਕਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਸੀ ਔਰ ਇਹ ਚਰਚਾ ਦਾ ਵਿਸ਼ਾ ਬਣ ਚੁੱਕਿਆ ਸੀ ਕਿ ਜਲੰਧਰ ਸਿੰਘ, ਜੋ ਕਿ ਆਜ਼ਾਦ ਕੈਂਡੀਡੇਟ ਦੇ ਰੂਪ ਦੇ ਵਿੱਚ ਨਗਰ ਕੌਂਸਲ ਦੇ ਚੁਣਾਵ ਲੜੇ ਸਨ ਅਤੇ ਜਿੱਤ ਪ੍ਰਾਪਤ ਹੋਈ ਸੀ ਅਤੇ ਬਾਅਦ ਵਿੱਚ ਕਾਂਗਰਸ ਨੂੰ ਸਮਰਥਨ ਦਿੱਤਾ ਸੀ, ਤਾਂ ਹੁਣ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲ ਆਪਣਾ ਝੁਕਾਅ ਕਰ ਰਹੇ ਹਨ। ਇਹ ਆਮ ਆਦਮੀ ਪਾਰਟੀ ਵੱਲ ਆਪਣਾ ਝੁਕਾਅ ਕਰਦੇ ਹੋਏ ਉਹਨਾਂ ਦੀ ਐਕਟੀਵਿਟੀ ਦੇ ਵਿੱਚ ਸ਼ਿਰਕਤ ਕਰ ਰਹੇ ਹਨ। ਤਾਂ ਜਦੋਂ ਇਸ ਬਾਰੇ ਜਲੰਧਰ ਸਿੰਘ ਨਾਲ ਹੀ ਸੰਪਰਕ ਕਰਿਆ ਤਾਂ ਉਹਨਾਂ ਨੇ ਕੀ ਕਿਹਾ, ਆਓ ਜਾਣਦੇ ਹਾਂ ਪੂਰੀ ਰਿਪੋਰਟ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਕੋਈ ਤੁਹਾਡੇ ਆਪ 'ਚ ਜਾਣ ਦੇ ਚਾਂਸ ਹੈ ਜੀ?
ਸਾਡੇ?
ਹਾਂ, ਭਗਵੰਤ ਮਾਨ ਨਾਲ ਮੀਟਿੰਗ ਮੂਟਿੰਗ ਹੋਈ ਹੋਣੀ ਹੈ।
ਨਹੀਂ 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 ਨਹੀਂ, ਆਪਾਂ ਤਾਂ ਬਈ ਕਾਂਗਰਸ ਕੰਨੀ, ਕਿਤੇ ਨਹੀਂ ਜਾਣਾ ਆਪਾਂ।
ਨਹੀਂ, ਤੁਹਾਡੀ ਫੋਟੋ ਹੋਈ ਹੈ ਵਾਇਰਲ, ਉਹਦੇ ਵਿੱਚ ਤੁਸੀਂ ਭਗਵੰਤ ਮਾਨ ਨਾਲ ਮੀਟਿੰਗ ਕਰ ਰਹੇ ਹੋ।
ਨਹੀਂ ਨਹੀਂ, ਮੈਂ ਤਾਂ ਕਿਸੇ ਬੰਦੇ ਨਾਲ ਗਿਆ ਸੀ, ਉਹ ਰਾਹ ਚ ਆਉਂਦੇ ਆਉਂਦੇ ਉਹ ਕਿਤੇ ਉਹਨੂੰ ਮਿਲਣ ਲੱਗ ਗਿਆ ਉੱਥੇ।
ਅੱਛਾ ਜੀ।
ਚੰਡੀਗੜ੍ਹ ਤੋਂ ਆ ਰਿਹਾ ਸੀ ਮੈਂ ਤਾਂ ਆਪਦਾ।
ਅੱਛਾ ਜੀ।
ਤੇ ਜਦੋਂ ਫਿਰ ਉਹ ਨਾਲ ਮਿਲਣ ਲੱਗ ਗਿਆ ਤੇ ਫਿਰ ਨਾਲ ਤਾਂ ਆਪਾਂ ਨਾਲ ਖੜ ਗਏ, ਜਿਵੇਂ ਖੜ ਗਏ ਉਹਦੇ ਨਾਲ ਤਾਂ ਕੋਈ ਉਹ ਨਹੀਂ, ਉਹਦਾ ਜਿਵੇਂ ਜਰਨਲ ਹੀ ਆ।
ਨਹੀਂ, ਹਾਂ, ਮਤਲਬ ਆਫਿਸ ਦੇ ਵਿੱਚ ਮੀਟਿੰਗ ਹੋਈ ਹੈ।
ਨਹੀਂ, ਮੈਨੂੰ ਪਤਾ, ਅਸੀਂ ਆ ਰਹੇ ਸੀ ਨਾ ਚੰਡੀਗੜ੍ਹ ਤੋਂ।
ਅੱਛਾ, ਮਤਲਬ ਕਿ ਕੋਈ ਚਾਂਸ ਨਹੀਂ ਹੈ ਤੁਹਾਡੇ, ਜਿਹੜੀ ਹਵਾ ਉੱਡੀ ਹੋਈ ਹੈ ਵੀ ਆਮ ਆਦਮੀ ਪਾਰਟੀ 'ਚ ਜਾ ਰਹੇ ਹੈ, ਵੀ ਇਦਾਂ ਦਾ ਕੁਝ ਨਹੀਂ ਹੈ।
ਆਪਾਂ ਕਾਂਗਰਸ ਦੀ ਬਈ ਜਮਾਂ ਨਾਲ ਕਿਤੇ ਨਹੀਂ ਜਾਂਦੇ।
ਠੀਕ ਹੈ ਜੀ, ਠੀਕ।